ਦੋ ਹਜ਼ਾਰ ਸਤਾਈ ਨਜ਼ਦੀਕ ਆ ਰਹੀ ਹੈ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਚੋਣਾਂ ਦੀ ਤਾਰੀਖ ਨੇੜੇ ਆ ਰਹੀ ਹੈ, ਉਵੇਂ ਉਵੇਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਹੁਣ ਸੜਕਾਂ ਤੇ ਸੁਖਬੀਰ ਸਿੰਘ ਬਾਦਲ ਦੇ ਪੋਸਟਰ ਲੱਗਣੇ ਸ਼ੁਰੂ ਹੋ ਗਏ, ਜਿਸ ਨੂੰ ਲੈ ਕੇ ਵੱਡਾ ਧਮਾਕਾ ਹੋਇਆ ਹੈ, ਜਿਸ ਦੇ ਵਿੱਚ ਕੁਝ ਅਜਿਹਾ ਲਿਖਿਆ ਗਿਆ ਜਿਸ ਨੂੰ ਲੈ ਕੇ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਪੋਸਟਰਾਂ ਦੇ ਵਿੱਚ ਸੁਖਬੀਰ ਬਾਦਲ ਦੇ ਸੀਐਮ ਬਣਨ ਦਾ ਜ਼ਿਕਰ ਕੀਤਾ ਗਿਆ। ਪੋਸਟਰ ਤੇ ਇਹ ਵੀ ਲਿਖਿਆ ਗਿਆ ਕਿ ਬਦਲੇਗੀ ਪੰਜਾਬ ਦੀ ਤਕਦੀਰ, ਦੋ ਹਜ਼ਾਰ ਸਤਾਈ ਦੇ ਵਿੱਚ ਆਵੇਗਾ ਸੁਖਬੀਰ, ਸੁਖਬੀਰ ਬਾਦਲ ਲਿਆਵਾਂਗੇ, ਪੰਜਾਬ ਦੇ ਹਰ ਪਰਿਵਾਰ ਦਾ ਵਿਕਾਸ ਕਰਵਾਵਾਂਗੇ। ਤਾਂ ਪੰਜਾਬ ਦੀਆਂ ਸੜਕਾਂ ਤੇ ਇਹ ਵੱਖ-ਵੱਖ ਤਰ੍ਹਾਂ ਦੇ ਹੋਰਡਿੰਗ ਲੱਗ ਰਹੇ ਨੇ। ਦੱਸ ਦਈਏ ਕਿ ਹਲਕਾ ਘਨੌਰ ਦੇ ਵਿੱਚ ਪੋਸਟਰ ਲੱਗੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਪੋਸਟਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਹਲਕਾ ਇੰਚਾਰਜ ਸਰਬਜੀਤ ਸਿੰਘ ਝਿੰਜਰ ਦੀ ਵੀ ਤਸਵੀਰ ਲੱਗੀ ਹੋਈ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਲੋਗੋ ਵੀ ਲੱਗਿਆ ਹੋਇਆ ਹੈ। ਜਿਸ ਤਰ੍ਹਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਹਰੇਕ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਲੀਡਰਾਂ ਨੂੰ ਸ਼ਾਮਿਲ ਕਰਵਾਇਆ ਜਾ ਰਿਹਾ ਹੈ, ਸਿਆਸੀ ਹਲਚਲ ਜਾਰੀ ਹੈ। ਇਸੇ ਵਿਚਕਾਰ ਹੁਣ ਪੋਸਟਰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਨੌਜਵਾਨ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
क्या कर रहा है भाई?
मैं यार बोर्ड पढ़ रहा था, बोर्ड लगा हुआ, इस पर लिखा हुआ ਗਾ, ਬਦਲੇਗੀ ਪੰਜਾਬ ਦੀ ਤਕਦੀਰ, ਦੋ ਹਜ਼ਾਰ ਸਤਾਈ ਚ ਆਵੇਗਾ ਆਪਣਾ ਸੁਖਬੀਰ। ਇਹ ਉਹ ਬੋਰਡ ਲੱਗਿਆ ਵਾ ਸਿਰਫ ਘਨੌਰ ਘਨੌਰ ਏਰੀਆ ਮੈਂ, ਇਹੋ ਜਿਹੇ ਬੋਰਡ ਨਾ ਪੂਰੇ ਪੰਜਾਬ ਮਾ ਲੱਗਣੇ ਚਾਹੀਦੇ ਤਾਂ ਕਿ ਲੋਕਾਂ ਨੂੰ ਪਤਾ ਲੱਗਿਆ ਵੀ ਸੁਖਬੀਰ ਸਿੰਘ ਬਾਦਲ ਜੀ ਆਣੇ ਵਾਲੇ ਟਾਈਮ ਕੇ ਚੜ੍ਹਦੀ ਕਲਾ ਵਾਲੇ ਸੀ ਸੀਐਮ ਬਣਨੇ ਵਾਲੇ ਆ ਪੰਜਾਬ ਕੇ, ਠੀਕ ਹੈ। ਔਰ ਦੂਸਰੀ ਬਾਤ ਇਹ ਹੈ ਵੀ ਇਹਨਾਂ ਨੇ ਜਿਹੜਾ ਥਾਪੜਾ ਦਿਆ ਸਰਬਜੀਤ ਝਿੰਜਰ ਜੀ ਨੂੰ ਘਨੌਰ ਹਲਕੇ ਦੇ ਐਮਐਲਏ ਕੀ ਸੀਟ ਵਾਸਤੇ, ਮੈਂ ਵੀ ਮੰਨ ਲਈ ਯੂਥ ਕੇ ਬਹੁਤ ਚਹੀਤੇ हैं, यूथ ਅਕਾਲੀ ਦਲ ਕੇ ਪ੍ਰਧਾਨ ਵੀ हैं, ਘਨੌਰ ਹਲਕੇ ਦੇ ਇੰਚਾਰਜ ਵੀ हैं ਔਰ ਪਾਵਰ ਵਾਲੇ ਬੰਦੇ ਹੈ, ਕਹਿਣੇ ਵਾਲੇ ਜੁਰਤ ਵਾਲੇ ਬੰਦੇ ਹੈ। ਹਰ ਗੱਲ ਕੇ ਉੱਪਰ ਆਪਣੇ ਵਰਕਰਾਂ ਗੈਲ, ਸਪੋਰਟਰਾਂ ਗੈਲ ਖੜਨਾ, ਇਹਨਾਂ ਦੇ ਅੰਦਰ ਉਹ ਜਜ਼ਬਾ ਔਰ ਤਾਕਤ ਹੈਗੀ ਹੈ। ਦੂਸਰੀ ਮੈਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਜੀ ਦੀ ਜਿਹੜੀ ਬਾਤ ਵਧੀਆ ਲੱਗੀ ਹੈ, ਜਿਹੜੀ ਇਹਨਾਂ ਨੇ ਮੁਕਤਸਰ ਸਾਹਿਬ ਕਹੀ ਹੈ, ਵੀ ਉਹ ਕਹੀ ਇਹਨਾਂ ਨੇ ਵੀ ਜਿਹੜੀ ਤਕਸੀਮ ਵਾਲੇ ਮਸਲੇ ਕੇ ਉੱਪਰ ਵੀ ਜ਼ਮੀਨਾਂ ਤਕਸੀਮ ਕਰਨੇ ਦਾ, ਇਹ ਉਹ ਬਹੁਤ ਵਧੀਆ ਫੈਸਲਾ ਦਾ ਇਹਨਾਂ ਦਾ। ਔਰ ਦੂਸਰਾ ਜਿਹੜਾ ਮੋਟਰਸਾਈਕਲ ਟੈਕਸ ਫ੍ਰੀ ਕਰਨੇ ਵਾਸਤੇ, ਹਰ ਗਰੀਬ ਪਰਿਵਾਰ ਕੇ ਬੰਦੇ ਵਾਸਤੇ ਮੋਟਰਸਾਈਕਲ ਖਰੀਦਣਾ ਬਹੁਤ ਬੜੀ ਬਾਤ ਹੋ ਜਾ, ਪਰ ਜੇ ਟੈਕਸ ਫ੍ਰੀ ਹੋ ਜਾਏਗਾ ਤਾਂ ਇਹ ਬਹੁਤ ਵਧੀਆ ਚੀਜ਼ ਹੋ ਜਾਏਗੀ, ਹਰ ਇੱਕ ਨਾਰਮਲ ਪਰਿਵਾਰ ਕੇ ਬੰਦੇ ਤੱਕ ਪਹੁੰਚ ਕਰਦੀ ਹੋ ਜਾਏਗੀ ਮੋਟਰਸਾਈਕਲਾਂ की, ਠੀਕ ਹੈ। ਔਰ ਦੂਸਰੀ ਬਾਤ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਕੇ ਵਿੱਚ ਪੂਰੀ ਚੜ੍ਹਦੀ ਕਲਾ ਮਾਰ ਪੂਰੀ ਹੁਮ ਹਮਾ ਕੇ ਯੂਥ ਕੇ ਗੈਲ ਦੋ ਹਜ਼ਾਰ ਸਤਾਈ ਮਾ ਸਰਕਾਰ ਸ਼੍ਰੋਮਣੀ ਅਕਾਲੀ ਦਲ ਕੀ ਆਵੇਗੀ, ਉਹ ਆਪਾਂ ਨੂੰ ਪੂਰੀ ਉਮੀਦ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੋ ਕਹਾ ਉਸਕੇ ਉੱਪਰ ਖੜਾ ਔਰ ਉਸ ਬਾਤ ਨੂੰ ਪੂਰੀ ਵੀ ਕਰਾਂ। तो ये ਜੋ ਪੰਜਾਬ ਕੇ ਕੰਮ ਹੋਣੇ ਹੈ, ਉਹ ਕੰਮ ਤਾਂ ਹੀ ਹੋ ਸਕੇਂਗੇ ਜੇ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਦੇ ਪਾਵਰ ਕੇ ਵਿੱਚ ਦੋ ਹਜ਼ਾਰ ਸਤਾਈ ਕੇ ਵਿੱਚ ਆਪਣੀ ਸਰਕਾਰ ਬਣਾਵੇਂਗੇ। ਤੋ ਮੇਰੀ ਪੂਰੇ ਪੰਜਾਬ ਕੇ ਲੋਕਾਂ ਨੂੰ ਬੇਨਤੀ ਹੈ ਵੀ ਵੱਧ ਤੇ ਵੱਧ ਸ਼੍ਰੋਮਣੀ ਅਕਾਲੀ ਦਲ ਔਰ ਘਨੌਰ ਵਾਸੀਆਂ ਨੂੰ, ਆਪਣੇ ਘਨੌਰ ਕੇ ਜਿੰਨੇ ਵੀ ਯੂਥ ਨੌਜਵਾਨ ਹੈ, ਉਹਨਾਂ ਨੂੰ ਇਹੋ ਅਪੀਲ ਹੈ ਵੀ ਸਰਬਜੀਤ ਸਿੰਘ ਝਿੰਜਰ ਜੀ ਦਾ ਪੂਰਾ ਸਾਥ ਦਿਓ, ਉਹਨਾਂ ਦੀ ਸਪੋਰਟ ਕਰੋ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਘਨੌਰ ਹਲਕੇ ਦੇ ਆਪਣਾ ਐਮਐਲਏ ਜੋ ਨੌਜਵਾਨਾਂ ਦਾ ਪੂਰਾ ਸਪੋਰਟਰ ਹੈ, ਠੀਕ ਹੈ ਜੀ, ਸਰਬਜੀਤ ਸਿੰਘ ਝਿੰਜਰ ਜੀ, ਉਹਨਾਂ ਨੂੰ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਘਨੌਰ ਤੇ ਜ਼ਿੰਮੇਵਾਰੀ ਸੌਂਪੇ ਔਰ ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕੀ ਸਰਕਾਰ ਬਣਾਵੇਂ, ਤਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸੀਐਮ ਬਣ ਕੇ ਪੰਜਾਬ ਨੂੰ ਇੱਕ ਦੁਬਾਰੇ ਤੇ ਫਿਰ ਜੋ ਕੰਮ ਪਹਿਲਾਂ ਬੜੇ ਬਾਦਲ ਸਾਹਿਬ ਕੇ ਹੁੰਦੇ ਹੋਏ ਹੋਏ ਆ, ਉਹਨਾਂ ਤੇ ਵੱਧ ਚੜ ਕੇ ਅੱਗੇ ਪੰਜਾਬ ਕੇ ਕੰਮ ਹੋਵੇ ਔਰ ਪੰਜਾਬ ਦੀ ਤਰੱਕੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।